ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਸੋ ਮੈਂ ਅੱਜ ਆਈ ਹਾਂ ਆਪਦੇ ਭੂਆ ਦੇ ਪਿੰਡ, ਯਾਨੀ ਕਿ ਫਰੀਦਕੋਟ, ਹਨਾ, ਬਹੁਤ ਹੀ ਇਤਿਹਾਸਕ ਥਾਂ ਹੈ। ਸੋ ਅ, ਅੱਜ ਮੈਂ ਭੂਆ ਨੇ ਮੇਰੀ ਆਉਣ ਦੀ ਖੁਸ਼ੀ ਦੇ ਵਿੱਚ ਦੇਖੋ ਕੀ ਕੀਤਾ ਹੈ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਬਣਾ ਰਹੇ ਹੋ ਤੁਸੀਂ ਅੱਜ ਹੈ?
ਇਹ ਅਸੀਂ ਮੈਂ ਅੱਜ ਮੈਂ ਕਿਹਾ ਨਾ ਮੇਰੀ ਬੱਬੂ ਭਤੀਜੀ ਨੇ ਆਉਣਾ ਤੇ ਮੈਂ ਪੂੜੇ ਉਹ ਖੁਸ਼ੀ ਦੇ ਵਿੱਚ ਪਕਾਏ ਨੇ।
ਅੱਛਾ। ਅੱਛਾ, ਇਹ ਕਿਵੇਂ, ਇਹ ਪੂੜੇ ਫਿਰ ਕੀ ਪਾਇਆ ਕੀ ਜੇ ਮਿੱਠੇ ਹੈ ਕਿ ਨੂਣ ਵਾਲੇ?
ਗੁੜ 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 ਤੇ ਤੇਲ।
ਅੱਛਾ। ਅੱਛਾ, ਗੁੜ ਪਾ ਕੇ ਬਣਾਏ ਨੇ। ਠੀਕ ਹੈ, ਠੀਕ ਹੈ। ਮੈਂ ਦਿਖਾਉਣੀ ਹੈ ਇਹ ਕਿਵੇਂ ਬਣਾ ਕੇ ਉਹ ਕਰਦੇ ਨੇਗੇ। ਇਹ ਆਹ ਦੇਖੋ। ਤੇ ਭੂਆ, ਇਹ ਨਾ ਸਾਉਣ ਦੇ ਵਿੱਚ ਕਾਹਤੋਂ ਬਣਾਉਂਦੇ ਹੁੰਦੇ ਨੇ ਵੀ ਇਹ ਪੂੜੇ ਤੇ ਖੀਰ? ਇਹ ਕੀ ਕਾਰਨ ਹੈਗਾ ਵੀ ਸਾਉਣ ਚ ਬਣਾਉਂਦੇ ਆ?
ਸਾਉਣ 'ਚ ਖੁਸ਼ੀ ਦਾ ਤਿਉਹਾਰ ਹੁੰਦਾ ਕੁੜੀਆਂ ਦਾ, ਤੀਆਂ ਦਾ।
ਅੱਛਾ। ਹੂੰ।
ਇਹ ਤਿਉਹਾਰ ਮਨਾਇਆ ਜਾਂਦਾ ਸਾਉਣ ਦਾ।
ਵੀ ਜਿਵੇਂ ਮੀਂਹ ਪੈਂਦਾ ਹੈਗਾ, ਕਹਿੰਦੇ ਜਦੋਂ ਮੀਂਹ ਪੈਂਦਾ ਉਦੋਂ।
ਮੀਂਹ ਪੈਂਦਾ ਹੋਵੇ ਪੂੜੇ ਪਕਾਉਂਦੇ ਆ।
ਅੱਛਾ, ਤੇ ਤੁਸੀਂ ਹੁਣ ਪੂੜੇ ਬਣਾ ਕੇ ਮੀਂਹ ਪਵਾਉਣਾ?
ਅਸੀਂ ਮੀਂਹ ਪਵਾਉਣਾ, ਜੇ ਪੈ ਗਿਆ ਤਾਂ ਠੀਕ ਹੈ, ਨਾ ਪਿਆ ਤਾਂ
ਅੱਛਾ ਅੱਛਾ। ਆਹ ਦੇਖੋ ਵੀ ਐਂ ਬਣਦੇ ਨੇ। ਪਰ ਜਿਹੜੇ ਕਹਿੰਦੇ ਨੇ ਟੁੱਟ ਜਾਂਦੇ ਨੇ, ਕਹਿੰਦੇ ਇਹ ਥੱਲੇ ਨਹੀਂ ਜਾਂਦੇ ਸਹੀ ਤਰੀਕੇ ਨਾਲ।
ਨਹੀਂ ਟੁੱਟਦੇ।
ਅੱਛਾ, ਮੈਂ ਤੁਹਾਨੂੰ ਦਿਖਾਉਣੀ ਆ ਹੁਣ ਕਿਵੇਂ ਬਣਾਊ ਭੂਆ। ਅੱਜ ਕੱਲ ਤਾਂ ਦੇਖੋ ਅ, ਅ, ਤੇ ਗੈਸ ਤੇ ਉਹਦੇ ਤੇ ਹਨਾ ਬਣਾ ਲੈਂਦੇ ਨੇ, ਪਰ ਆਹ ਦੇਖੋ ਚੁੱਲ੍ਹੇ ਤੇ ਦੇਖੋ ਕਿੰਨੇ ਕਮਾਲ ਦੇ ਬਣਦੇ। ਅੱਛਾ, ਇਹ ਐਂ ਲਾਉਣਾ ਪੈਂਦਾ ਹੈ ਪਹਿਲਾਂ ਤੇਲ।
ਇਹ ਐਂ ਲਾਉਣਾ ਪੈਂਦਾ।
ਇਹ ਆ ਚੱਕੋ। ਭੂਆ, ਇਹਦੇ ਵਿੱਚ ਕੀ ਕੀ ਪਾ ਕੇ ਤੁਸੀਂ ਇਹ ਬਣਾਇਆਗਾ?
ਇਹਦੇ ਵਿੱਚ ਮੈਂ ਪਾਇਆ ਗੁੜ ਪਾਇਆ, ਤੇਲ ਪਾਇਆ।
ਅੱਛਾ, ਗੁੜ।
ਗੁੜ ਚ ਘੋਲ ਕੇ ਮੁੜ ਕੇ ਪੂੜੇ ਦੇ ਉੱਤੇ ਤੇਲ ਲਾਉਣਾ ਹੁੰਦਾ ਬਸ।
ਅੱਛਾ, ਇਹ ਨਾ ਜਿਵੇਂ ਹੁਣ ਕਈ ਲੋਕ ਬਣਾਉਂਦੇ ਆ ਜਿਵੇਂ ਨਾ ਗੁਲਗੁਲਿਆਂ ਵਾਂਗ, ਜਿਵੇਂ ਆਪਾਂ ਗੁਲਗੁਲੇ ਬਣਾਉਂਦੇ ਆ ਉਵੇਂ ਆਟਾ ਮੋਟਾ ਕਰ ਲੈਂਦੇ ਹੈਗੇ ਵੀ ਇਹ ਇਹ ਕਿਵੇਂ ਕਰਨਾ ਪੈਂਦਾ, ਕਿੰਨਾ ਕੁ?
ਹਾਂ, ਉਹ ਛੋਟਾ, ਇਹ ਪਤਲਾ ਕਰਨਾ ਪੈਂਦਾ ਵਾ।
ਅੱਛਾ, ਵੀ ਜਿਹੜੇ ਗੁਲਗੁਲੇ ਦਿਖਾਇਓ ਮਾੜਾ ਜਿਹਾ ਚੱਕ ਚੱਕ ਕੇ। ਅੱਛਾ।
ਇਹ ਐਂ ਬਣਾ।
ਅੱਛਾ, ਇਹ ਇੰਨਾ ਪਤਲਾ ਕਰਨਾ ਪੈਂਦਾ।
ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਅ, ਕਿੰਨਾ ਕੁ ਚਾਹੀਦਾ ਹੁੰਦਾ ਗੁੜ ਇਹਦੇ ਵਾਸਤੇ, ਕਿੰਨੀ ਕੁ ਫਿਰ ਵੀ ਦੱਸ ਦਿਓ ਮਾੜਾ ਜਿਹਾ।
ਉਹ ਜਿੰਨਾ ਕੁ ਆਪਾਂ ਖਾਣੇ ਆ, ਜੇ ਥੋੜੇ ਖਾਣੇ ਆ ਪਾਈਆ ਬਣਾ ਲਓ, ਜ਼ਿਆਦਾ ਖਾਣੇ ਅੱਧਾ ਕਿੱਲੋ, ਉਦੋਂ ਜ਼ਿਆਦਾ ਖਾਣੇ ਕਿੱਲੋ, ਟੱਬਰ ਦੇ ਹਿਸਾਬ ਨਾਲ ਜਿੰਨਾ ਵੀ ਆਪਾਂ ਬਣਾ ਸਕਦੇ ਖਾ ਸਕਦੇ ਉਹਨੇ ਬਣਾ ਸਕਦੇ।
ਅੱਛਾ ਅੱਛਾ। ਹੂੰ। ਚਲੋ, ਸੋ ਵੀ ਲੱਗ ਗਿਆ ਹੁਣ ਪਤਾ ਭੂਆ ਦੇ ਹੱਥ ਦੇ ਪੂੜੇ।
ਹਾਂ।
ਸੋ ਅ, ਮੈਂ ਤਾਂ ਲੱਗੀ ਹਾਂ ਖਾਣ, ਤੇ ਤੁਸੀਂ ਵੀ ਆਪਣੀ ਭੂਆ ਕੋਲੇ ਜਾਓ ਤੇ ਕਹੋ ਆਪਣੀ ਭੂਆ ਨੂੰ ਕਿ ਤੁਹਾਨੂੰ ਵੀ ਪੂੜੇ ਬਣਾ ਕੇ ਖਵਾਉਣ। ਸਤਿ ਸ਼੍ਰੀ ਅਕਾਲ ਜੀ।